ਆ ਜਾ, ਆ ਜਾ ਸਾਹਮਣੇ ਆਵੇ। ਓਏ ਆਵੇ ਪੈਦਲ ਸੁੱਖਾ ਤੇ ਮੈਂ ਤੇ।
ਚੁੱਪ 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 ਚੁੱਪ।
ਮੇਰੀ ਗੱਲ ਸੁਣੋ।
ਓਏ ਓਏ ਓਏ, ਚੁੱਪ ਕਰ ਜੋ। ਉਹ ਪੁਲਿਸ ਦੇ ਗਲ ਪਿਆ, ਓਏ ਪੁਲਿਸ ਦੇ ਗਲ ਪਿਆ ਨਹੀਂ ਸਰਨਾ।
ਮਾਲਕ ਦਾ ਨਾਮ ਦੀ ਗੱਲ ਕਰੋ।
ਪੁਲਿਸ ਦੇ ਗਲ ਪਿਆ ਨਹੀਂ ਸਰਨਾ। ਸੁਣ ਲੈ ਬਾਊ, ਉੱਥੇ ਬਹਿ ਜਾਓ।
ਨਿਤਨ ਜੀ।
ਦੇਖੋ, ਤੁਹਾਡਾ ਜਲੂਸ ਨਿਕਲ ਜਾਏਗਾ।
ਨਿਤਨ।
ਖਲੋ ਲੋ, ਖਲੋ ਲੋ, ਇਹਨੂੰ ਛੱਡ ਦੇ। ਕੋਈ ਨਹੀਂ, ਕੋਈ ਗੱਲ ਨਹੀਂ।
ਉਹਨੂੰ ਨਾ ਕੋਈ ਕਹੋ।
ਇਹਨੂੰ ਛੱਡ ਦੇ, ਇਹਨੂੰ
ਹਾਂ ਦਾ ਮਰੀਜ਼ ਅੱਗੇ ਹੀ ਵਿਚਾਰਾ।
ਕੋਈ ਗੱਲ ਨਹੀਂ। ਆ ਲਿਆਓ ਮੁੰਡੇ, ਆਵਾਜ਼ ਮਾਰੋ।
ਨਿਤਨ।
ਬੜਾ ਤੁਹਾਨੂੰ ਦਸ ਦਿਨ ਹੋਇਆ, ਰੋਜ਼ ਤੁਹਾਡੇ ਇੱਥੇ ਕਹਿ ਕੇ ਜਾਂਦੇ ਆ।
ਭਾਜੀ, ਅਸੀਂ ਸਾਡੇ ਕੋਲ ਤਾਂ
ਇਹ ਕੰਮ ਨਹੀਂ ਕਰਨਾ। ਨਵਾਂ ਪਾ ਲੈਣਾ। ਮੈਂ ਤੈਨੂੰ ਕਹਿਣਾ ਵੀ ਜਿੱਥੋਂ ਲੈ ਕੇ ਆਇਆ ਗਲੀ 'ਚ ਮੇਰੇ ਬੱਚੇ ਉੱਥੇ ਵੀ ਖਲੋਤੇ ਆ। ਮੇਰੇ ਬਾਊ ਜੀ, ਗੱਲ ਨਾ ਵੇਖੋ, ਮੈਂ ਤੁਹਾਡੇ ਅੱਗੇ ਅਪੀਲ ਕਰਨਾ ਵੀ ਕਿਰਪਾ ਕਰਕੇ ਮੇਰੇ ਸਾਥ ਦਿਓ, ਨਹੀਂ ਤੇ ਇੱਥੇ ਕੰਮ ਵੱਡਾ ਵੱਡਾ ਹੋ ਜਾਣਾ ਜੀ।
ਮੇਰੀ ਇੱਕ ਬੇਨਤੀ ਸੁਣਦੇ ਪਏ ਤੁਸੀਂ ਵੈਸੇ?
ਮੈਂ ਤੁਹਾਡੀ ਬੇਨਤੀ ਤੁਹਾਨੂੰ ਤਾਂ ਮੈਂ ਦੱਸ ਦਿਨ ਹੋਇਆ ਰੌਲਾ ਪਾਉਣ ਡਿਆ ਵੀ ਨਾ ਵੇਚੋ।
ਅਸੀਂ ਤਾਂ ਵੇਚਦੇ ਹੀ ਨਹੀਂ ਹੈਗੇ।
ਤੁਸੀਂ ਤਾਂ ਵੇਚਦੇ ਰੱਜ ਕੇ। ਸਪੀਕਰ, ਮੇਰੀ ਗੱਲ ਸੁਣ ਲੈ ਹੁਣ।
ਮੇਰੀ ਉਮਰ ਵੱਡੀ ਦੇਖੋ।
ਮੇਰੇ ਨਾਲ ਚੁੱਪ।
ਮੇਰੀ ਉਮਰ ਵੱਡੀ ਹੈ ਨਾ।
ਤੇਰੀ ਵੱਡੀ ਨਹੀਂ। ਹੱਥ ਜੋੜਨੇ ਪੈਣੇ, ਗਲਤ ਕੰਮ ਕਰੋਗੇ ਹੱਥ ਜੋੜਨੇ ਪੈਣੇ।
ਜੇ ਅਸੀਂ ਗਲਤੀ ਕਰ ਲਈ ਹੈ ਨਾ, ਤੇ ਦੇਖੋ।
ਬੀਬੀ, ਐਸਐਸਪੀ ਸਾਹਿਬ ਨੇ ਮੀਡੀਆ ਨਾਲ ਭੇਜਿਆ, ਸਾਰੀਆਂ ਗੱਲਾਂ LIVE ਹੋ ਕੇ।
ਇਹ ਲਾਗੇ ਨਹੀਂ
ਕਪਤਾਨ ਸਾਹਿਬ ਦਾ ਹੁਕਮ ਹੈ, ਲੋਕਾਂ ਦੇ ਬੱਚੇ ਮਰਨੇ, ਤੁਸੀਂ ਥੋੜੇ ਥੋੜੇ ਫਾਇਦਿਆਂ ਲਈ ਗਏ ਹੋ। ਦੇਖੋ।
ਭਾਜੀ, ਤੇ ਗਲਤੀ ਹੋ ਗਈ ਹੈ।
ਮਹਾਰਾਜ, ਇਹ ਤੁਸੀਂ ਜਨਤਾ ਕੋ ਮੰਗਿਓ, ਸਾਡੇ ਕੋਲ ਕਾਹਦੀ? ਜਿਹਨਾਂ ਦੇ ਬੱਚੇ ਸਾਰਿਆਂ ਦੇ ਤੁਰੇ ਫਿਰਦੇ ਆ। ਤੁਹਾਡਾ ਮੈਂ ਕੱਢ ਜਲੂਸ ਦੇਣਾ।
ਮੇਰੀਆਂ ਦੁਕਾਨਾਂ ਵੇਖ ਲਓ ਰਾਜੇ, ਮੇਰੀਆਂ ਦੁਕਾਨਾਂ ਵੇਖ ਲਓ।
ਵੀਰ ਜੀ, ਮਾਫ ਕਰ ਦਿਓ, ਮੁੰਡੇ ਨੂੰ ਛੱਡਿਆ ਮੁੰਡਾ ਜੀ।
ਉਹ ਲੱਗੇ ਜਿਹੜਾ ਠੀਕ ਨਹੀਂ ਹੈਗਾ, ਤੁਸੀਂ ਉਹਨੂੰ ਮੈਂ ਵੀ ਉਹ ਮੈਨੂੰ ਸਵੇਰੇ ਕਹਿ ਗਿਆ ਸੀ, ਮੈਨੂੰ ਸਵੇਰੇ ਕਹਿ ਗਿਆ ਸੀ, ਮੈਂ ਉਹਦੇ ਕੋਲ
ਖਰਾਬ ਆ, ਮਾਫ ਕਰ।
ਬਾਹਰ ਹੋਣਾ ਤਾਂ ਬਾਹਰ ਹੋ ਜਾਓ।
ਨਹੀਂ, ਮੈਂ ਬਾਹਰ ਨਹੀਂ ਹੋਣਾ, ਮੈਂ ਤਾਂ ਦੁਕਾਨ ਤੇ ਹੀ ਭਰਾ, ਮੈਂ ਤੇ ਇਹੀ
ਮਾਫ ਕਰ ਦਿਓ ਵੀਰ ਜੀ।
ਬੀਬੀ, ਜੋ ਹੋਣਾ ਨਾ ਉਹ ਤੋਂ ਪਹਿਲਾਂ ਕੁਝ ਨਿਗਾਹ ਹੋਣਾ, ਪਰ ਜਦੋਂ ਆਪਾਂ ਨਿੱਕੇ ਨਿੱਕੇ ਫਾਇਦਿਆਂ ਲਈ ਆਹ ਲੋ- ਜਾਨਵਰ ਮਰਨ ਡਏ ਨੇ, ਲੋਕਾਂ ਦੇ ਬੱਚੇ ਮਰਨ ਡਏ ਨੇ, ਤੇ ਤੁਸੀਂ ਇਹ ਥੋੜ੍ਹਾ ਬਾਬਾ ਜੀ, ਮੈਨੂੰ ਪੰਦਰਾਂ ਦਿਨ ਤੁਹਾਡੇ ਨਿਗਾਹ ਰੱਖਿਆ, ਪੰਦਰਾਂ ਦਿਨ, ਔਰ ਤੁਸੀਂ ਰੱਜ ਕੇ China ਡੋਰ ਵੇਚਣ ਡਏ ਹੋ ਪੰਦਰਾਂ ਦਿਨ।
ਅਸੀਂ ਆਪ ਹੀ ਸਕਦੇ ਭਾਜੀ, ਅਸੀਂ ਨਹੀਂ ਵੇਚਣ ਆ ਜੀ। ਭਾਜੀ, ਮੈਂ ਤਾਂ ਅੱਜ ਤੱਕ ਤੋਲਾ ਨਹੀਂ ਵੇਚੀ।
ਮੈਂ ਤੁਹਾਡੀ ਮੈਂ ਤੇਰੇ ਤੇਰਾ ਸਭ
ਤੁਸੀਂ ਆਪ ਬੰਦੇ ਇਹ ਤੋਂ ਫੜ ਕੇ ਲਿਆਂਦੇ ਜੇ ਹੁਣ।
ਗਲਤੀ ਹੋ ਗਈ।
ਘਰੇ ਫੜ ਕੇ ਮੈਂ ਇਹ ਨਾ ਕਵਾਂਗੇ।
ਗਲਤੀ ਹੋ ਗਈ, ਚਲੋ ਜੀ।
ਉਹ ਵੀ ਅਸੀਂ ਮੰਨ ਲਈਏ ਜੇ
ਪੈਸਿਆਂ ਦੀ ਫੋਟੋ।
ਪਰ ਉਹ ਗਾਂਹ ਚੱਲ ਗਏ ਤੇ ਮੈਂ ਹੁਣ ਕੀ
ਗਾਂਹ ਚੱਲ ਗਏ ਨੇ ਤੇ ਫਿਰ ਗਾਂਹ ਦੱਸੋ ਜਿਹਨਾਂ ਦੇ ਜਿਹਦੇ ਕੋ ਗਏ ਨੇ। ਆ ਆ ਆ ਆ ਆ ਵੇ।
ਨਾ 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 ਨਾ।
ਵੀਰ ਜੀ।
ਪੰਜਾਂ ਮਿੰਟਾਂ 'ਚ ਤੂੰ ਗਿਆ ਤੇ ਪੰਜਾਂ ਮਿੰਟਾਂ 'ਚ ਆ ਗਿਆ। ਮੈਨੇ ਬੀਬੀ, ਉਹ ਜਿਹੜੇ ਸਾਡੇ ਪੈਸੇ ਨੇ, ਸਾਡੇ ਉਹ ਅਕਸਰ ਅਸੀਂ ਵਾਪਸ ਕਰਨੇ ਆ। ਉਹ ਦੋ ਛੱਡੋ ਗੱਲ। ਪੰਜ ਸੌ ਬਵੰਜਾ। ਬਾਬਾ ਜੀ, ਜਿਹੜੇ ਪੈਸੇ ਸਾਡੇ ਦੇ ਦਿਓ ਤੇ ਅਸੀਂ ਜਾਈਏ, ਅਸੀਂ ਤੁਹਾਡੀ ਜਾਨ ਛੱਡੀਏ। ਦੇਖੋ, ਛੁੱਟਣਾ ਉਤਰਾ ਹੀ।
ਉਧਰ ਜਲਦੀ ਜਲਦੀ।
ਹੁਣ ਮੁੰਡੇ ਦੀ ਪਛਾਣ ਹੀ ਮੈਨੂੰ ਕਿਹੜਾ ਜੀ, ਮੈਨੂੰ ਦੱਸੋ ਭਾਜੀ ਤੁਸੀਂ।
ਕੀਤੀ ਗਈ ਆ China ਡੋਰ ਦੇ ਖਿਲਾਫ, ਕੀ ਕਾਰਵਾਈ ਕੀਤੀ ਗਈ ਆ, ਅੱਗੇ ਕੀ ਕਾਰਵਾਈ ਚੱਲੇਗੀ?
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਵੇਰ ਤੋਂ ਹੀ ਜਿਹੜੀ ਇਹ ਡਰਾਈਵ China ਡੋਰ ਦੇ ਅਗੇਂਸਟ ਚਲਾਈ ਜਾ ਰਹੀ ਆ। ਇਹਦੇ ਵਿੱਚ ਸਵੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ। ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ, ਜਿੱਥੋਂ ਤਿੰਨ ਗੱਟੂ ਬਰਾਮਦ ਹੋਏ ਆ ਰਮੇਸ਼ ਗੁੱਡੀਆਂ ਵਾਲੇ ਕੋਲ।
ਕੀ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਕਾਰਵਾਈ ਅਮਲ 'ਚ ਹੁਣੇ ਲਿਆਂਦੀ ਜਾਵੇ।
ਇਹ 'ਚ ਕੋਈ ਹੋਲਸੇਲਰ ਵੀ ਸ਼ਾਇਦ ਕਾਬੂ ਆਉਣਗੇ?
ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ, ਕਿੱਥੋਂ ਲੈ ਕੇ ਆਏ ਨੇ, ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ ਆਪ ਜੀ ਨੂੰ ਦੱਸ ਦਿੱਤਾ ਜਾਏਗਾ।